ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੜਾ ਪਿੰਡ ਰੋਡ ਦੇ ਬਾਜ਼ਾਰ ਦਾ ਚੇਅਰਪਰਸਨ ਹੋਣ ਦੇ ਕਰਕੇ ਮੈਨੂੰ ਬਹੁਤ ਦੁਕਾਨਦਾਰ ਭਰਾ ਕਹਿ ਰਹੇ ਆ, ਆਹ ਪਿੱਛੇ ਪੋਜੀਸ਼ਨ ਦੇਖ ਲਓ ਕੀ ਹੋ ਰਹੀ ਆ 4-5 ਦਿਨ ਤੋਂ। ਸਾਰੇ ਨਗਰ ਕੌਂਸਲ ਦੇ ਜਿੰਨੇ ਕੌਂਸਲਰ ਸਾਹਿਬਾਨ ਆ, ਈਓ ਸਾਹਿਬਾਨ ਆ, ਸਾਰੀ ਸਮੁੱਚੀ ਟੀਮ ਜਿਹੜੀ ਆ, ਆਹ ਹਾਲ ਦੇਖੋ ਆ ਕੇ ਬਾਜ਼ਾਰ ਦਾ। ਇਸ ਵੇਲੇ ਇੱਕ ਤਾਂ ਕੰਮਕਾਰ ਉੱਦਾਂ ਘੱਟ ਆ ਤੇ ਆ ਹੁਣ ਕਿੱਦਾਂ ਕਿਸੇ ਗਾਹਕ ਨੇ ਅੰਦਰ ਜਾਣਾ, ਇਹਦੇ ਬਾਰੇ ਕੋਈ ਧਿਆਨ ਦਿਓ। ਜਿਹੜੀਆਂ ਕੋਈ ਹੌਦੀਆਂ ਬੰਦ ਆ ਜਾਂ ਕੋਈ ਦੁਕਾਨਦਾਰ ਵਿੱਚ ਗਲਤ ਸਮਾਨ ਸੁੱਟ ਰਿਹਾ, ਉਹਦਾ ਤੁਸੀਂ ਸਟੈਂਡ ਲਓ, ਅਸੀਂ ਤੁਹਾਡੇ ਨਾਲ ਆ। ਪਰ ਇਹਨੂੰ ਥੋੜ੍ਹਾ ਜਿਹਾ ਪਹਿਲ ਦੇ ਆਧਾਰ 'ਤੇ ਇਹਦਾ ਧਿਆਨ ਕਰਕੇ ਤਾਂ ਇਹ ਤੋਂ ਨਿਜਾਤ ਪਾਓ।
ਨਗਰ ਪੰਚਾਇਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਗੁਰਾਇਆਂ ਦੇ ਵਿੱਚ 4 ਦਿਨ ਹੋ ਗਏ ਆ, ਬੜਾ ਪਿੰਡ ਰੋਡ ਤੇ ਪਾਣੀ ਬਹੁਤ ਖੜਦਾ ਜ਼ਿਆਦੇ ਆ ਕਿ ਅੱਗੇ ਨਿਕਾਸ ਵਧੀਆ ਸੀਗਾ, ਹੁਣ 4 ਦਿਨ ਤੋਂ ਨਿਕਾਸ ਬੰਦ ਹੋਇਆ ਤੇ ਇਹਦਾ ਪਤਾ ਫਟਾਫਟ ਕਰਨ ਦੀ ਕੋਸ਼ਿਸ਼ ਕਰਨ ਵੀ ਪਾਣੀ ਗਲੀਆਂ ਚੋਂ ਸੜਕਾਂ ਤੋਂ ਜਲਦੀ ਨਿਕਲ ਤੇ ਗਾਹਕ ਮੱਛਰ ਵੀ ਪੈਦਾ ਹੁੰਦਾ ਤੇ ਗਾਹਕੀ ਦਾ ਵੀ ਬਹੁਤ ਫਰਕ, ਤੇ ਗਾਹਕੀ ਦਾ ਵੀ ਬਹੁਤ ਫਰਕ ਹੈਗਾ।
ਤੁਸੀਂ ਕਿਸੇ ਨੂੰ?
ਤੇ ਬਸ ਇਦਾਂ ਹੀ ਆ ਜੀ, ਕਰਦੇ ਆ ਜਾਂ ਹੁੰਦਾ ਤੇ ਫੇਰ ਵੀ ਬੇਨਤੀ ਆ ਸਾਡੀ ਤਾਂ ਵੀ ਤੁਰੰਤ ਕੰਮ ਹੋ ਜਾਵੇ ਤਾਂ ਵਧੀਆ ਹੈ।
ਨਹੀਂ, ਕਿਹਾ ਸੀਗਾ ਤੁਸੀਂ ਕਿਸੇ ਨੂੰ?
ਨਹੀਂ, ਅਸੀਂ ਤਾਂ ਭਾਜੀ ਨੂੰ ਗੋਗਨੇ ਉਹਨਾਂ ਨੂੰ ਵੀ ਕਿਹਾ ਸੀਗਾ ਤੇ ਗੋਗਨਾ ਭਾਜੀ ਵੀ ਕਹਿੰਦਾ ਮੈਂ ਕਰਾਉਂਦਾ ਹੈਗਾ ਤੇ ਪੰਪ ਪੁੰਪ ਲਾ ਕੇ ਪਾਣੀ ਕਢਾਉਂਦੇ ਹੈਗੇ ਆ।
ਸਫਾਈ ਕਰਮਚਾਰੀ ਆ, ਉਹਨਾਂ ਨੂੰ ਕਿਹਾ।
ਕਿੰਨੇ ਦਿਨ ਹੋ ਗਏ ਇਹਨੂੰ?
4 ਦਿਨ ਹੋ ਗਏ ਅੱਜ ਤੇ ਚੌਥਾ ਦਿਨ ਹੋ ਗਿਆ ਤੇ ਗੱਲ ਤਾਂ ਕੁਛ ਵੀ ਨਹੀਂ ਹੈਗੀ ਕਮੇਟੀ ਲਈ ਤੇ ਬਾਕੀ ਉਹਨਾਂ ਦੇ ਨਾਲ ਹੀ ਅਸੀਂ ਖੜੇ ਆ। ਕੰਮ ਹੋ ਜਾਵੇ ਤਾਂ ਵਧੀਆ ਸਾਡਾ, ਠੀਕ ਨਹੀਂ? ਬੇਨਤੀ ਆ ਬਸ।
ਹਾਂਜੀ, ਕਸ਼ਮੀਰ ਚੰਦ ਮੇਰਾ ਨਾਮ ਹੈ।
ਆਹ ਪਾਣੀ ਖੜਾ ਹੈ, ਕਿੰਨੇ ਦਿਨ?
ਇਹ 4 ਦਿਨ ਹੋ ਗਿਆ ਜੀ ਇਹਨੂੰ।
ਕਿਹਾ ਕਿਸੇ ਨੂੰ?
ਹਾਂਜੀ, ਕਿਹਾ ਤਾਂ ਪਤਾ ਨਹੀਂ ਇਹਨਾਂ ਨੇ ਕਿਹਾ ਕਿ ਨਹੀਂ, ਮੈਂ ਤਾਂ ਕਿਹਾ ਨਹੀਂ ਕਿਸੇ ਨੂੰ ਜੀ।
ਕਿੰਨੇ ਦਿਨ ਹੋ ਗਏ?
4 ਦਿਨ ਹੋ ਗਿਆ ਜੀ।
ਕੋਈ ਠੀਕ ਨਹੀਂ ਕਰਨ ਆਉਂਦਾ?
ਨਹੀਂ, ਕੋਈ ਨਹੀਂ ਆਉਂਦਾ ਜੀ। ਪਾਣੀ ਸਾਰਾ ਬੇਕਾਰ, ਉੱਤੇ ਮੁਸ਼ਕ ਆਉਂਦਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬੜਾ ਪਿੰਡ ਰੋਡ ਦੇ ਬਾਜ਼ਾਰ ਦਾ ਚੇਅਰਪਰਸਨ ਹੋਣ ਦੇ ਕਰਕੇ ਮੈਨੂੰ ਬਹੁਤ ਦੁਕਾਨਦਾਰ ਭਰਾ ਕਹਿ ਰਹੇ ਆ, ਆਹ ਪਿੱਛੇ ਪੋਜੀਸ਼ਨ ਦੇਖ ਲਓ ਕੀ ਹੋ ਰਹੀ ਆ 4-5 ਦਿਨ ਤੋਂ। ਸਾਰੇ ਨਗਰ ਕੌਂਸਲ ਦੇ ਜਿੰਨੇ ਕੌਂਸਲਰ ਸਾਹਿਬਾਨ ਆ, ਈਓ ਸਾਹਿਬਾਨ ਆ, ਸਾਰੀ ਸਮੁੱਚੀ ਟੀਮ ਜਿਹੜੀ ਆ, ਆਹ ਹਾਲ ਦੇਖੋ ਆ ਕੇ ਬਾਜ਼ਾਰ ਦਾ। ਇਸ ਵੇਲੇ ਇੱਕ ਤਾਂ ਕੰਮਕਾਰ ਉੱਦਾਂ ਘੱਟ ਆ ਤੇ ਆ ਹੁਣ ਕਿੱਦਾਂ ਕਿਸੇ ਗਾਹਕ ਨੇ ਅੰਦਰ ਜਾਣਾ, ਇਹਦੇ ਬਾਰੇ ਕੋਈ ਧਿਆਨ ਦਿਓ। ਜਿਹੜੀਆਂ ਕੋਈ ਹੌਦੀਆਂ ਬੰਦ ਆ ਜਾਂ ਕੋਈ ਦੁਕਾਨਦਾਰ ਵਿੱਚ ਗਲਤ ਸਮਾਨ ਸੁੱਟ ਰਿਹਾ, ਉਹਦਾ ਤੁਸੀਂ ਸਟੈਂਡ ਲਓ, ਅਸੀਂ ਤੁਹਾਡੇ ਨਾਲ ਆ। ਪਰ ਇਹਨੂੰ ਥੋੜ੍ਹਾ ਜਿਹਾ ਪਹਿਲ ਦੇ ਆਧਾਰ 'ਤੇ ਇਹਦਾ ਧਿਆਨ ਕਰਕੇ ਤਾਂ ਇਹ ਤੋਂ ਨਿਆਜ਼ ਪਾਓ।
ਨਗਰ ਪੰਚਾਇਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਗੁਰਾਇਆਂ ਦੇ ਵਿੱਚ 4 ਦਿਨ ਹੋ ਗਏ ਆ, ਬੜਾ ਪਿੰਡ ਰੋਡ ਤੇ ਪਾਣੀ ਬਹੁਤ ਖੜਦਾ ਜ਼ਿਆਦੇ ਆ ਕਿ ਅੱਗੇ ਨਿਕਾਸ ਵਧੀਆ ਸੀਗਾ, ਹੁਣ 4 ਦਿਨ ਤੋਂ ਨਿਕਾਸ ਬੰਦ ਹੋਇਆ ਤੇ ਇਹਦਾ ਪਤਾ ਫਟਾਫਟ ਕਰਨ ਦੀ ਕੋਸ਼ਿਸ਼ ਕਰਨ ਵੀ ਪਾਣੀ ਗਲੀਆਂ 'ਚੋਂ ਸੜਕਾਂ ਤੋਂ ਜਲਦੀ ਨਿਕਲ ਤੇ ਗਾਹਕ ਮੱਛਰ ਵੀ ਪੈਦਾ ਹੁੰਦਾ ਤੇ ਗਾਹਕੀ ਦਾ ਵੀ ਬਹੁਤ ਬਹੁਤ ਫਰਕ ਤੇ ਗਾਹਕੀ ਦਾ ਵੀ ਬਹੁਤ ਫਰਕ ਹੈਗਾ।
ਕਿਹਾ ਸੀਗਾ ਤੁਸੀਂ ਕਿਸੇ ਨੂੰ?
ਤੇ ਬਸ ਇਦਾਂ ਹੀ ਆ ਜੀ, ਕਰਦੇ ਆ ਜਾਂ ਹੁੰਦਾ ਤੇ ਫੇਰ ਵੀ ਬੇਨਤੀ ਆ ਸਾਡੀ ਤਾਂ ਵੀ ਤੁਰੰਤ ਕੰਮ ਹੋ ਜਾਵੇ ਤਾਂ ਵਧੀਆ ਹੈ।
ਨਹੀਂ ਕਿਹਾ ਸੀਗਾ ਤੁਸੀਂ ਕਿਸੇ ਨੂੰ ਕੁਛ?
ਨਹੀਂ, ਅਸੀਂ ਤਾਂ ਭਾਜੀ ਨੂੰ ਗੋਗਨੇ ਉਹਨਾਂ ਨੂੰ ਵੀ ਕਿਹਾ ਸੀਗਾ ਤੇ ਗੋਗਨਾ ਭਾਜੀ ਵੀ ਕਹਿੰਦਾ ਮੈਂ ਕਰਾਉਂਦਾ ਹੈਗਾ ਤੇ ਪੰਪ ਪੁੰਪ ਲਾ ਕੇ ਪਾਣੀ ਕਢਾਉਂਦੇ ਹੈਗੇ ਆ।
ਜਿਹੜੀ ਸਫਾਈ ਕਰਮਚਾਰੀ ਆ, ਉਹਨਾਂ ਨੂੰ ਕਿਹਾ।
ਕਿੰਨੇ ਦਿਨ ਹੋ ਗਏ ਇਹਨੂੰ?
4 ਦਿਨ ਹੋ ਗਏ ਅੱਜ ਤੇ ਚੌਥਾ ਦਿਨ ਹੋ ਗਿਆ ਤੇ ਗੱਲ ਤਾਂ ਕੁਛ ਵੀ ਨਹੀਂ ਹੈਗੀ ਕਮੇਟੀ ਲਈ ਤੇ ਬਾਕੀ ਉਹਨਾਂ ਦੇ ਨਾਲ ਹੀ ਅਸੀਂ ਖੜੇ ਆ।
ਅੱਛਾ, ਚੌਥਾ ਦਿਨ।
ਕੰਮ ਹੋ ਜਾਵੇ ਤਾਂ ਵਧੀਆ ਸਾਡਾ, ਠੀਕ ਨਹੀਂ? ਬੇਨਤੀ ਆ ਬਸ।
ਹਾਂਜੀ, ਕਸ਼ਮੀਰ ਚੰਦ ਮੇਰਾ ਨਾਮ ਹੈ।
ਆਹ ਪਾਣੀ ਖੜਾ ਹੈ, ਕਿੰਨੇ ਦਿਨ ਹੋ ਗਏ?
ਇਹ 4 ਦਿਨ ਹੋ ਗਿਆ ਜੀ ਇਹਨੂੰ।
ਕਿਹਾ ਕਿਸੇ ਨੂੰ?
ਹਾਂਜੀ, ਕਿਹਾ ਤਾਂ ਪਤਾ ਨਹੀਂ ਇਹਨਾਂ ਨੇ ਕਿਹਾ ਕਿ ਨਹੀਂ, ਮੈਂ ਤਾਂ ਕਿਹਾ ਨਹੀਂ ਕਿਸੇ ਨੂੰ ਜੀ।
ਕਿੰਨੇ ਦਿਨ ਹੋ ਗਏ?
4 ਦਿਨ ਹੋ ਗਿਆ ਜੀ।
ਕੋਈ ਠੀਕ ਨਹੀਂ ਕਰਨ ਆਉਂਦਾ?
ਨਹੀਂ, ਕੋਈ ਨਹੀਂ ਆਉਂਦਾ ਜੀ। ਪਾਣੀ ਸਾਰਾ ਬੇਕਾਰ, ਉੱਤੇ ਮੁਸ਼ਕ ਆਉਂਦਾ ਜੀ।